ਮਾਨ ਸਰਕਾਰ ਵੱਲੋਂ ਕਣਕ ਦੀ ਸਰਕਾਰੀ ਖਰੀਦ 1 April ਤੋਂ ਸ਼ੁਰੂ ਕੀਤੀ ਗਈ ਜਿਸ ਤੇ ਪੰਜਾਬ ਕੈਬਨਿਟ ਮੰਤਰੀ ਲਾਲਜੰਨ ਕਟਾਰੂ ਚੱਕ ਨੇ ਪਟਾਣਕੋਟ ਗੁਰਦਾਸਪੁਰ ਤਰਨਤਾਰਨ ਅੰਮ੍ਰਿਤਸਰ ਜ਼ਿਲ੍ਹਿਆਂ ਤੇ ਉੱਚ ਅਧਿਕਾਰੀਆਂ ਨਾਲ ਕਣਕ ਦੀ ਖਰੀਦ ਅਤੇ ਮੰਡੀਆਂ ਦੇ ਪ੍ਰਬੰਧ ਸੰਬੰਧੀ ਮੀਟਿੰਗ ਕੀਤੀ ਹੈ। ਸਭ ਤੋਂ ਪਹਿਲਾਂ ਉਹਦੇ ਆ ਕਿ ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਗਵਰਨਮੈਂਟ ਦਾ ਐਲਾਨ ਹੋ ਚੁੱਕਿਆ ਹੈ 1 April ਤੋਂ ਸਰਕਾਰੀ ਖਰੀਦ ਜਿਹੜੀ ਹੈ ਉਹ ਪੰਜਾਬ 'ਚ ਸ਼ੁਰੂ ਹੋਇਆ ਹੈ। ਔਰ ਮਾਝਾ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇਸ ਪ੍ਰੋਕਿਊਰਮੈਂਟ ਦੇ ਸੀਜ਼ਨ ਨੂੰ ਲੈ ਕੇ ਜਿੰਨੇ ਵੀ ਪ੍ਰਬੰਧ ਕੀਤੇ ਆ ਜੋ ਵੀ ਪੰਜਾਬ ਦੇ ਅੰਦਰ ਅਸੀਂ ਇੰਤਜ਼ਾਮ ਕੀਤੇ ਆ ਉਹਦੀ ਗਰਾਸ ਰੂਟ ਤੱਕ ਜਾ ਕੇ ਥੱਲੇ ਉਹ ਫੀਡਬੈਕ ਲੈ ਰਹੇ ਆ ਸੋ ਅੱਜ ਇਹ ਉਹਦੀ ਕੜੀ ਦੇ ਤਹਿਤ ਅਸੀਂ ਮਾਝਾ ਦੇ ਜਿਹੜੇ ਸਾਡੇ ਚਾਰ ਡਿਸਟ੍ਰਿਕਟ ਹੈ ਪਠਾਨਕੋਟ ਗੁਰਦਾਸਪੁਰ ਤਰਨਤਾਰਨ ਤੇ ਅੰਮ੍ਰਿਤਸਰ ਉਹਨਾਂ ਦੇ ਸਾਰੇ ਡੀਐਫਐਸਸੀ ਸਹਿਬਾਨ ਸਾਡੇ ਐਮ ਡੀ ਅਲੱਗ-ਲੱਗ ਜਿਹੜੀਆਂ ਪ੍ਰੋਕਿਉਰਮੈਂਟ ਸਾਡੀਆਂ ਏਜੰਸੀਆਂ ਨੇ ਔਰ ਸਾਡੇ ਡਿਪਟੀ ਡਾਇਰੈਕਟਰ ਸੋ ਅੱਜ ਦੀ ਮੀਟਿੰਗ ਦੇ ਅੰਦਰ ਮੋਟੇ ਰੂਪ ਚ ਕਿਉਂਕਿ ਮਾਝੇ ਦੇ ਅੰਦਰ ਜਿਹੜੀ ਕਣਕ ਹੈ ਉਹ ਆਮ ਤੌਰ ਤੇ 10-12 April ਦੇ ਨੇੜੇ ਤੇੜੇ ਉਹ ਬਾਣੀ ਸ਼ੁਰੂ ਹੋਣੀ ਹੈ ਸੋ ਸਭ ਤੋਂ ਪਹਿਲੇ ਤਾਂ ਇਹ ਹੈ ਕਿ ਅਸੀਂ ਜਿਹੜਾ ਇੰਤਜ਼ਾਮ ਹੈ ਪੰਜਾਬ ਦੀ ਮੰਡੀ 'ਚ ਜਿਹੜਾ ਕਿਸਾਨ ਨੇ ਆਉਣਾ ਉਸ ਮਤਲਬ ਸਮੇਂ 'ਚ ਕੋਈ ਉਹਨੂੰ ਦਿੱਕਤ ਨਾ ਹੋਵੇ ਇਦੇ ਲਈ ਅਸੀਂ ਪੂਰੀ ਤਰ੍ਹਾਂ ਤਿਆਰੀਆਂ ਕੀਤੀਆਂ ਨੇ ਸੋ ਇਸ ਵਾਰ ਸਾਨੂੰ ਜਿਹੜਾ ਕੇਂਦਰੀ ਪੂਲ ਦੇ ਲਈ 124 ਲੱਖ ਐਮਟੀ ਦਾ ਟਾਰਗੇਟ ਮਿਲਿਆ ਜਿਹੜਾ ਭਾਰਤ ਸਰਕਾਰ ਵੱਲੋਂ ਸੋ ਉਹਦੇ ਲਈ ਸਾਨੂੰ 28000 894 ਕਰੋੜ ਰੁਪਈਆ 28894 ਕਰੋੜ ਰੁਪਈਆ ਸੀਸੀਐਲ ਵੀ ਸਾਡੇ ਕੋਲ ਆ ਚੁੱਕੀ ਹੈ ਆਰਵੇ ਵੱਲੋਂ ਸੋ ਜਿਹੜਾ ਬਾਰਦੰਨਾ ਆ ਉਹ ਆਲਮੋਸਟ ਸਾਡੇ ਕੋਲ ਜਿਹੜਾ ਉਹ ਕੰਪਲੀਟ ਆ ਸੋ ਅਸੀਂ ਉਹਨੂੰ ਵਾਰਦਨ ਨੂੰ ਜਿਹੜੇ ਖਰੀਦ ਕੇਂਦਰ ਨੇ ਸਾਡੇ ਉਹਨਾਂ ਦੇ ਪਹੁੰਚਦਾ ਕਰ ਦਿੱਤੇ ਆ ਸੋ ਅੰਦਾਜ਼ਨ 8 ਲੱਖ ਕਿਸਾਨਾਂ ਨੇ ਜਿਹੜਾ ਮੰਡੀਆਂ ਚੋਂਣਾ ਸੋ ਅਸੀਂ 1864 ਜਿਹੜੇ ਸਾਡੇ ਖਰੀਦ ਕੇਂਦਰ ਨੇ ਪੰਜਾਬ ਦੇ ਅੰਦਰ ਉਹ ਜਿਹੜੇ ਕੰਮ ਕੀਤੇ ਆ ਇਸ ਤੋਂ ਇਲਾਵਾ ਜੇ ਕਿਤੇ ਲੋੜ ਪੈ ਜਾਵੇ ਤੇ ਸਾਡੇ ਕੋਲ 650 আর জি ਮੰਡੀਆਂ ਨੇ ਉਹ ਵੀ ਅਸੀਂ ਤਿਆਰ ਤਿਆਰ ਰੱਖੀਆਂ ਹੋਈਆਂ ਨੇ ਸੋ ਪੂਰੀ ਤਰ੍ਹਾਂ ਜਿਹੜੀ ਸਾਡੀ ਬਚਨਪੱਤਾ ਸਰਕਾਰ ਦੀ ਕਿ ਕਿਸਾਨ ਦਾ ਕਲਾ ਕਲਾ ਦਾਣਾ ਚੱਕਾਂਗੇ ਔਰ ਉਹਦੀ ਜਿਹੜੀ ਪੇਮੈਂਟ ਹੈ 24 ਘੰਟੇ ਦੇ ਵਿੱਚ ਵਿੱਚ ਉਹ ਕਿਸਾਨ ਦੇ ਖਾਤੇ ਵਿੱਚ ਪਾਉਣ ਦਾ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਸੋ ਅੱਜ ਇਹਨਾਂ ਚਾਰ ਜ਼ਿਲ੍ਹਿਆਂ ਦੇ ਅੰਦਰ ਇੰਤਜ਼ਾਮਾਂ ਦਾ ਨਿਰੀਖਣ ਕੀਤਾ ਉਹਦਾ ਜ਼ਾਇਜ਼ਾ ਲਿਆ ਔਰ ਨਾਲ ਹੀ ਵੀ ਹਦਾਇਤ ਕੀਤੀ ਹੈ ਕਿ ਇਸ ਸੀਜ਼ਨ ਨੂੰ ਅਸੀਂ ਪਹਿਲੇ ਵਾਂਗ ਵਧੀਆ ਸੀਜ਼ਨ ਰੱਖਣਾ ਔਰ ਕਿਸਾਨ ਨੂੰ ਕੋਈ ਮੰਡੇ ਦੀ ਦਿੱਕਤ ਨਾ ਆਵੇ ਇਦਿਲੀ ਪੂਰੀ ਤਰ੍ਹਾਂ ਹਜਾਤਾਂ ਕੀਤੀਆਂ ਗਈਆਂ ਨੇ ਵੀ ਕੋਈ ਬਿਨਾ ਕਿਸੇ ਠੋਸ ਕਾਰਨ ਤੋਂ ਕੋ ਸਾਡਾ ਅਫਸਰ ਕੋ ਸਾਡਾ ਮੁਲਾਜ਼ਮ ਤੋਂ ਆਪਣੇ ਦਿੱਤੀ ਹੋਈ ਥਾਂ ਤੋਂ ਲਾਂਭੇ ਨਾ ਜਾਵੇ ਔਰ ਮੰਡੀਆਂ ਦੇ ਅੰਦਰ ਪਾਣੀ ਦੀ ਵਿਵਸਥਾ ਦਿੱਤੇ ਜ਼ੋਰ ਦਿੱਤਾ ਗਿਆ ਮਤਲਬ ਫਰਸਟ ਏਡ ਦਿੱਤੇ ਜ਼ੋਰ ਦਿੱਤਾ ਗਿਆ ਤਾਂ ਜੋ ਮਨੁੱਖੀ ਜ਼ਿੰਵਨ ਨੂੰ ਕਦੀ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਔਕੜ ਆਂਦੀ ਹੈ ਤੇ ਅਸੀਂ ਉਹਨੂੰ ਉੱਥੇ ਹੀ ਪ੍ਰੋਵਾਈਡ ਕਰਾ ਸਕੀਏ ਸੋ ਪੂਰੀ ਤਰ੍ਹਾਂ